ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਆਪਣੇ ਕੋਲ ਨਾ ਗਰਮ ਸੂਟ ਹੈਗਾ, ਦੇਖ ਸਕਦੇ ਹੋ ਤੁਸੀਂ। ਆਪਾਂ ਨੇ ਨਾ ਇਹਦੀ ਕਟਾਈ ਕਰਨੀ ਹੈ, 5 ਮੀਟਰ ਕੱਪੜਾ ਹੈ ਇਹ ਆਪਣੇ ਕੋਲੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਨਾ ਡਬਲ ਫੋਲਡ ਕੀਤਾ ਹੋਇਆ ਤੇ ਡਬਲ ਫੋਲਡ ਕਰਨ ਤੋਂ ਬਾਅਦ ਜਿੰਨਾ ਆਪਣਾ ਘੇਰਾ ਹੈ ਨਾ, ਘੇਰੇ ਦਾ ਮਾਰਕ ਕਰਕੇ ਉਹਦੇ ਵਿੱਚ ਆਪਾਂ ਨੇ 4 ਇੰਚ ਪਲੱਸ ਕਰਕੇ ਨਾ ਚਾਕ ਫੋਲਡ ਕਰਨ ਦੇ ਲਈ 2 ਇੰਚ ਇੱਧਰਲੀ ਸਾਈਡ ਤੇ, 2 ਇੰਚ ਇੱਧਰਲੀ ਸਾਈਡ ਤੋਂ, ਟੋਟਲ ਆਪਾਂ ਨੇ 4 ਇੰਚ ਕਰ ਲੈਣਾ ਤੇ ਓਨਾ ਆਪਾਂ ਨੇ ਮਾਰਕ ਕਰਕੇ ਨਾ ਇਹਨੂੰ ਫੋਲਡ ਕਰ ਲੈਣਾ। ਦੋਨੇ ਪੱਲੇ ਆਪਾਂ ਇੱਕ ਵਾਰ 'ਚ ਹੀ ਕੱਟ ਕਰਾਂਗੇ, ਕਾਟਾਂ ਆਪਾਂ ਬਾਅਦ ਵਿੱਚ ਪਾਵਾਂਗੇ। ਹੁਣ ਆਪਾਂ ਨੇ ਨਾ 18.5 ਇੰਚ ਆਪਣੀ ਹਿੱਪ ਆ, ਇੱਥੇ ਮਾਰਕ ਕਰ ਲੈਣਾ ਤੇ 2 ਇੰਚ ਆਪਾਂ ਨੇ ਐਕਸਟਰਾ ਲੈ ਲੈਣਾ। ਆਪਾਂ ਟੋਟਲ ਕਰਕੇ ਦੇਖਾਂਗੇ, ਦੇਖ ਸਕਦੇ ਹੋ ਤੁਸੀਂ। ਤਾਂ ਆਪਾਂ 11.75 ਇੰਚ ਤੇ ਮਾਰਕ ਕਰਾਂਗੇ ਸਾਰੇ ਤੇ ਆਪਾਂ 11.75 ਇੰਚ ਦਾ ਮਾਰਕ ਕਰ ਲਾਂਗੇ ਤੇ ਲੈਂਥ ਲਗਾ ਲਵਾਂਗੇ। ਲੈਂਥ ਦੇ ਵਿੱਚ ਆਪਾਂ 3 ਇੰਚ ਪਲੱਸ ਕਰਕੇ ਫੇਰ ਲੈਂਥ ਰੱਖਾਂਗੇ। ਤਾਂ ਹੁਣ ਆਪਾਂ ਇੱਥੇ ਲੈਂਥ ਦਾ ਪਹਿਲਾਂ ਮਾਰਕ ਕਰਾਂਗੇ। 44 ਇੰਚ ਤੇ ਆਪਾਂ ਇੱਥੇ ਲੈਂਥ ਦਾ ਮਾਰਕ ਕੀਤਾ ਤੇ ਉਸ ਤੋਂ ਬਾਅਦ ਆਪਾਂ 47 ਇੰਚ, ਮਤਲਬ 3 ਇੰਚ ਪਲੱਸ ਹੋਰ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲਿਆ, ਠੀਕ ਹੈ ਜੀ। ਇਹ ਲੈਂਥ ਦਾ ਮਾਰਕ ਕਰ ਲਿਆ ਆਪਾਂ ਨੇ ਤੇ ਆ ਫੋਲਡ ਕਰਾਂਗੇ ਤੇ ਹੁਣ ਆਪਾਂ ਇੱਥੇ 11.75 ਇੰਚ ਤੇ ਇਸ ਤਰ੍ਹਾਂ ਮਾਰਕ ਕਰ ਲੈਂਦੇ ਆ। 11.75 ਇੰਚ ਤੇ ਹੀ ਇੱਥੇ ਮਾਰਕ ਕਰਾਂਗੇ ਇਸ ਤਰ੍ਹਾਂ। ਜਿਹੜਾ ਆਪਾਂ ਨੇ ਮਾਰਕ ਕੀਤਾ, ਇਹਨੂੰ ਆਪਾਂ ਚੰਗੀ ਤਰ੍ਹਾਂ ਸਹੀ ਕਰ ਲਾਂਗੇ ਇੱਥੋਂ ਫੜ ਕੇ ਕੱਪੜੇ ਨੂੰ, ਠੀਕ ਹੈ ਜੀ। ਸਕਦੇ ਤੁਸੀਂ ਆਪਾਂ ਨੇ ਨਾ ਇਸ ਤਰ੍ਹਾਂ ਫੋਲਡ ਕਰ ਲਿਆ ਤੇ ਹੁਣ ਆਪਾਂ ਜਿੱਥੇ ਆਪਾਂ ਨੇ ਮਾਰਕ ਕੀਤਾ ਸੀ 47 ਇੰਚ ਤੇ, ਉੱਥੋਂ ਆਪਾਂ ਕੱਪੜਾ ਕੱਟ ਕਰ ਲਵਾਂਗੇ। ਦੋਨੇ ਪੱਲੇ ਇੱਕ ਵਾਰ ਦੇ ਵਿੱਚ ਹੀ ਕੱਟ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਕੱਪੜਾ ਸੈੱਟ ਕਰਕੇ ਨਾ ਰੱਖ ਲਿਆਗਾ, ਦੋਨੇ ਪੱਲੇ ਰੱਖ ਲਏ ਨੇ। ਹੁਣ ਆਪਾਂ ਇੱਥੇ ਪਲੇਟਾਂ ਦੇ ਮਾਰਕ ਤੇ ਕਾਟਾ ਪਾਵਾਂਗੇ। ਇੱਥੇ ਮਾਰਕ ਕਰਾਂਗੇ ਪਹਿਲਾਂ 6.5 ਇੰਚ ਤੇ ਤੀਰੇ ਦਾ। ਇਹ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ, ਵੱਧ ਘੱਟ ਜਿੰਨਾ ਤੁਹਾਡਾ ਤੀਰਾ ਹੈਗਾ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ 7.5 ਇੰਚ ਦਾ ਮੋਢੇ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਇੱਥੇ ਵੀ ਆਪਾਂ 6.5 ਇੰਚ ਤੇ ਹੀ ਮਾਰਕ ਕਰਾਂਗੇ। ਮਾਰਕ ਨੂੰ ਮਾਰਕ ਦੇ ਨਾਲ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਅੱਧਾ ਇੰਚ ਮੋਢਾ ਡਾਊਨ ਕਰਾਂਗੇ ਇਸ ਤਰ੍ਹਾਂ। ਇਹ ਆਪਾਂ ਨੇ ਕਾਟ ਮੋਢੇ ਵਾਲੀ ਸਾਈਡ ਨੂੰ ਪਾਉਣੀ ਹੈ, ਇੱਧਰ ਨੂੰ ਨਹੀਂ ਪਾਉਣੀ ਹੈਗੀ। ਇੱਧਰੋਂ ਆਪਾਂ ਨੇ ਘੱਟ ਤੇ ਇਸ ਤਰ੍ਹਾਂ ਇੱਧਰ ਨੂੰ ਅੱਧਾ ਇੰਚ ਰੱਖਣੀ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਪਾਵਾਂਗੇ 1 ਇੰਚ ਦੀ ਕਾਟ ਦਾ ਮਾਰਕ ਕਰਾਂਗੇ ਇੱਥੇ, ਠੀਕ ਹੈ ਜੀ। ਪਹਿਲਾਂ ਆਪਾਂ ਮਾਰਕ ਕਰਾਂਗੇ ਪਲੇਟਾਂ ਦੇ। ਪਲੇਟਾਂ ਦੇ ਮਾਰਕ ਕਰਾਂਗੇ 10.5 ਇੰਚ ਤੇ ਆਪਾਂ ਇੱਥੇ ਪਲੇਟ ਦਾ ਮਾਰਕ ਕਰਾਂਗੇ, ਕਿਉਂਕਿ ਛਾਤੀ ਦਾ ਨਾਪ ਹੈਗਾ 17.5 ਇੰਚ। 3.5 ਇੰਚ ਤੇ ਮਾਰਕ ਕਰਾਂਗੇ ਆਪਾਂ ਇੱਥੇ ਪਲੇਟ ਦੀ ਚੌੜਾਈ ਦਾ ਤੇ ਲੰਬਾਈ ਦਾ ਮਾਰਕ ਕਰਾਂਗੇ 6.5 ਇੰਚ ਤੇ ਇਸ ਤਰ੍ਹਾਂ।
3.5 ਇੰਚ ਤੇ ਮਾਰਕ ਕਰਾਂਗੇ ਫਿਰ ਪਲੇਟ ਦੀ ਚੌੜਾਈ ਦਾ। ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦੇਵਾਂਗੇ ਤੇ ਇੱਥੇ ਮਾਰਕ ਕਰਾਂਗੇ ਹੁਣ ਆਪਾਂ ਟੇਢੀ ਪਲੇਟ ਦਾ। ਠੀਕ ਹੈ ਜੀ, ਟੇਢੀ ਪਲੇਟ ਦਾ ਮਾਰਕ ਕਰਾਂਗੇ 2 ਇੰਚ ਤੇ ਇੱਥੇ। ਠੀਕ ਹੈ ਜੀ, ਇੱਧਰਲੀ ਸਾਈਡ ਤੋਂ ਵੀ ਆਪਾਂ 2 ਇੰਚ ਤੇ ਮਾਰਕ ਕਰਾਂਗੇ, ਇੱਧਰਲੀ ਸਾਈਡ ਤੋਂ ਵੀ ਆਪਾਂ 2 ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇੱਥੇ ਆਹ ਪਲੇਟ ਦੇ ਸੈਂਟਰ ਦੇ ਵਿੱਚ ਪਲੇਟ ਪਾਵਾਂਗੇ। ਠੀਕ ਹੈ ਜੀ, ਆਹ ਲੰਬੀ ਪਲੇਟ ਦੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਮਾਰਕ ਕਰ ਲੈਣਾ। ਠੀਕ ਹੈ ਜੀ, ਇਹ ਟੇਢੀ ਪਲੇਟ ਹੁੰਦੀ ਹੈ ਜਿਹੜੀ, ਇਹਦੇ ਸੈਂਟਰ ਦੇ ਵਿੱਚ ਪੈਂਦੀ ਆ, ਤਾਂ ਹੀ ਫਿਟਿੰਗ ਵਧੀਆ ਆਉਂਦੀ ਆ। ਤੇ ਹੁਣ ਆਪਾਂ ਇੱਥੇ ਕਾਟ ਦਾ ਮਾਰਕ ਕਰਾਂਗੇ, 1 ਇੰਚ ਦਾ ਆਪਾਂ ਨੇ ਮਾਰਕ ਕੀਤਾ ਹੋਇਆ ਪਹਿਲਾਂ। ਹੁਣ ਆਪਾਂ ਇੱਥੇ ਛਾਤੀ ਦੇ ਨਾਪ ਦਾ ਮਾਰਕ ਕਰਾਂਗੇ, 17.5 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਛਾਤੀ ਦੇ ਨਾਪ ਦਾ। ਹੁਣ ਆਪਾਂ ਇੱਥੇ ਕਾਟ ਪਾਵਾਂਗੇ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ ਆ। ਤੇ ਹੁਣ ਆਪਾਂ ਇੱਥੇ ਬੈਕ ਕਾਟ ਪਾਵਾਂਗੇ ਇਸ ਤਰ੍ਹਾਂ, 2 ਇੰਚ ਦੀ ਆਪਾਂ ਬੈਕ ਕਾਟ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਇੱਥੇ ਮਾਰਕ ਕਰਾਂਗੇ ਸਾਈਡ ਸਿਲਾਈ ਦਾ 15 ਇੰਚ ਤੇ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ 18.5 ਇੰਚ ਤੇ ਹਿੱਪ ਦਾ। ਠੀਕ ਹੈ ਜੀ, ਇੱਥੇ ਆਪਾਂ ਨੇ ਮਾਰਕ ਕਰ ਲਿਆ ਛਾਤੀ ਦੇ ਮਾਰਕ ਦਾ, ਥੋੜਾ ਜਿਹਾ ਆਪਾਂ ਐਕਸਟਰਾ ਹੋਰ ਲਵਾਂਗੇ ਕਿਉਂਕਿ ਥੋੜਾ ਜਿਹਾ ਪਲੇਟ ਦੇ ਵਿੱਚ ਘਟ ਜਾਂਦਾ ਹੁੰਦਾ। ਤੇ ਇੱਥੇ ਮਾਰਕ ਕਰਾਂਗੇ ਆਪਾਂ 15 ਇੰਚ ਤੇ, ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਅੱਧਾ ਇੰਚ ਆਪਾਂ ਹੋਰ ਲਵਾਂਗੇ ਕਿਉਂਕਿ ਆਹ ਪਲੇਟ ਦੇ ਵਿੱਚ ਕੱਪੜਾ ਘਟ ਜਾਂਦਾ ਹੁੰਦਾ। ਤੇ ਹੁਣ ਆਪਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦੇਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਇਸ ਤਰ੍ਹਾਂ ਪਲੇਟਾਂ ਪਾਓਗੇ ਨਾ, ਕਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਠੀਕ ਹੈ ਜੀ, ਤੇ ਬਾਕੀ ਫਿਟਿੰਗ ਆ ਜਿਹੜੀ ਉਹ ਵੀ ਪ੍ਰੋਪਰ ਵਧੀਆ ਆਊਗੀ। ਤੇ ਜੇ ਤੁਹਾਨੂੰ ਕਿਤੋਂ ਵੀ ਸਮਝ ਨਾ ਲੱਗਿਆ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਤੇ ਜੇ ਤੁਸੀਂ ਇਹ ਪਲੇਟ ਤੋਂ ਫਿਟਿੰਗ ਬਣਾਓਗੇ ਨਾ, ਤੁਹਾਡੀ ਫਿਟਿੰਗ ਆ ਜਿਹੜੀ ਬਹੁਤ ਹੀ ਵਧੀਆ ਆਊਗੀ। ਪਹਿਲਾਂ ਆਪਾਂ ਇੱਥੇ ਟੱਕ ਲਗਾਵਾਂਗੇ ਗਲੇ ਦਾ, ਤੇ ਹੁਣ ਆਪਾਂ ਇੱਥੋਂ ਕਾਟ ਪਾਵਾਂਗੇ, ਅੱਧਾ ਇੰਚ ਮੋਢਾ ਡਾਊਨ ਕਰਾਂਗੇ। ਠੀਕ ਹੈ ਜੀ, ਪਹਿਲਾਂ ਆਪਾਂ ਇੱਥੇ ਬੈਕ ਕਾਟ ਪਾਵਾਂਗੇ। ਹੁਣ ਆਪਾਂ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਪਾਉਣ ਦੇ ਲਈ ਆਪਾਂ ਨੇ ਨੀਚੇ ਵਾਲਾ ਪੱਲਾ ਕੱਢ ਲੈਣਾਗਾ, ਇਸ ਤਰ੍ਹਾਂ ਮੋੜ ਦੇਵਾਂਗੇ ਨੀਚੇ ਨੂੰ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਫਰੰਟ ਕਾਟ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਕਾਟ ਆਪਾਂ ਨੇ ਪਾ ਦਿੱਤੀ ਆ। ਤੇ ਹੁਣ ਆਪਾਂ ਇੱਥੇ ਟੱਕ ਲਗਾਵਾਂਗੇ।
ਪਲੇਟ ਦਾ, ਛਾਤੀ ਦੇ ਨਾਪ ਦਾ, ਟੇਢੀ ਪਲੇਟ ਦਾ ਤੇ ਇੱਥੇ ਆਪਾਂ ਹਿੱਪ ਦਾ ਲਗਾਵਾਂਗੇ। ਠੀਕ ਹੈ ਜੀ, ਜਿਸ ਤਰ੍ਹਾਂ ਆਪਾਂ ਨੇ ਪਲੇਟਾਂ ਇੱਧਰਲੀ ਸਾਈਡ ਪਾਈਆਂ ਨੇ, ਉਸੇ ਤਰ੍ਹਾਂ ਹੀ ਆਪਾਂ ਨੇ ਪਲੇਟਾਂ ਦੂਸਰੀ ਸਾਈਡ ਵੀ ਪਾ ਲੈਣੀਆਂ ਨੇ। ਲੰਬੀਆਂ ਪਲੇਟਾਂ ਨੇ ਜਿਹੜੀਆਂ, ਜਿਵੇਂ ਆਪਾਂ ਨੇ ਫਰੰਟ ਪੱਲੇ ਦੇ ਵਿੱਚ ਪਾਈਆਂ ਨੇ, ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਪੱਲੇ ਦੇ ਵਿੱਚ ਪਾ ਲੈਣੀਆਂ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।